ਸਾਡੇ ਸਕੂਲ ਇੰਚਾਰਜ ਹਰਪ੍ਰੀਤ ਸਿੰਘ ਜੀ ਤੇ ਉਹਨਾਂ ਦੇ ਨਾਲ ਪਹੁੰਚੇ ਪ੍ਰਿੰਸੀਪਲ ਸਾਹਿਬਾਨ, ਪੱਤਰਕਾਰ ਸਾਹਿਬਾਨ ਤੇ ਮੇਰੇ ਨਗਰ ਨਿਵਾਸੀ ਮਾਪੇ ਜਿਹੜੇ ਪਹੁੰਚੇ ਨੇ ਸਾਰੇ ਅੱਜ ਦੇ ਸਮਾਗਮ ਤੇ। ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਇਹ ਹਫ਼ਤਾ ਹੈ ਸਾਡੀ ਕੌਮ ਦਾ ਬੜਾ ਵਿਰਾਗਮਈ ਹਫ਼ਤਾ ਹੈ। ਨਿੱਕੀਆਂ ਜਿੰਦਾਂ ਵੱਡੇ ਸਾਕੇ। ਭਲਾ ਸਾਡੀ ਕੌਮ ਦੇ ਰਹਿਬਰ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਨੂੰ ਯਾਦ ਕਰਦੇ ਹੋਏ ਇੱਕ ਛੋਟਾ ਜਿਹਾ ਉਹਨਾਂ ਦੀ ਯਾਦ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਕਿਉਂਕਿ ਇੰਨੀ ਵੱਡੀ ਕੁਰਬਾਨੀ ਤੋਂ ਬਾਅਦ ਜੇ ਅਸੀਂ ਕੁਛ ਫਿਰ ਵੀ ਨਾ ਸਿੱਖਿਆ ਤਾਂ ਫਿਰ ਸਾਡੇ ਲਈ ਮਾੜੀ ਗੱਲ। 7 ਸਾਲ ਤੇ 9 ਸਾਲ ਦੀ ਉਮਰ ਤੁਹਾਡੇ ਲਈ ਇੱਕ ਪ੍ਰੇਰਨਾ, ਕਿਉਂਕਿ ਇਹੀ ਗੋਲਡਨ ਟਾਈਮ ਹੈ। ਜੇ ਤੁਸੀਂ ਕਹੋਗੇ ਵੀ ਇਸ ਤੋਂ ਬਾਅਦ ਅਸੀਂ ਹੋਰ ਵੱਡੇ ਹੋ ਕੇ ਹੋਰ ਅਸੀਂ ਆਹ ਚੀਜ਼ ਸਿੱਖਾਂਗੇ, ਐਂ ਕਰਾਂਗੇ, ਮੁਸ਼ਕਲ ਹੈ। ਮੈਡੀਕਲ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਵੀ ਜਿਹੜੀਆਂ ਚੰਗੀਆਂ ਆਦਤਾਂ 14 ਸਾਲ ਤੱਕ ਆਪਾਂ ਆਪਣੇ ਅੰਦਰ ਲੈ ਆਵਾਂਗੇ, ਉਹੀ ਸਾਡੇ ਨਾਲ ਉਮਰ ਭਰ ਚੱਲਣੀਆਂ ਨੇ। ਉਸ ਤੋਂ ਬਾਅਦ ਥੋੜਾ ਬਹੁਤਾ 19-21 ਅਸੀਂ ਸੁਧਾਰ ਤਾਂ ਕਰ ਸਕਦੇ ਹਾਂ, ਪਰੰਤੂ ਛੱਡਿਆ ਨਹੀਂ ਜਾ ਸਕਦਾ ਜੇ ਅਸੀਂ ਕੋਈ ਬੁਰੀ ਆਦਤ ਸਾਨੂੰ ਲੱਗੇ। ਤਾਂ ਕੌਮੀ ਸੇਵਾ ਯੋਜਨਾ ਦੇ ਅਧੀਨ ਜਿਹੜਾ ਸਟਾਫ ਨੇ ਇਹ ਉੱਦਮ ਕੀਤਾ ਕੈਂਪ ਲਾਉਣ ਦਾ, ਤੁਸੀਂ ਸਾਰੇ ਭੈਣ ਭਰਾਵਾਂ ਵਾਂਗੂ, ਇੱਕ ਪਰਿਵਾਰ ਵਾਂਗੂ, ਇੱਕ ਫੈਮਿਲੀ ਬਣ ਕੇ ਇੱਥੇ ਸਾਰੇ ਰਹੇ, ਆਪਣੇ ਆਪ ਨੂੰ ਸੰਭਾਲਿਆ। ਥੋੜੇ ਸਾਧਨਾਂ ਦੇ ਵਿੱਚ ਤੁਸੀਂ ਆਪਣੇ ਬਿਸਤਰੇ ਤੋਂ ਲੈ ਕੇ, ਆਪਣੇ ਖਾਣ ਪੀਣ ਤੋਂ ਲੈ ਕੇ, ਹਨਾ, ਕਿੰਨਾ ਸੋਹਣਾ ਰੂਟੀਨ ਬਣਾਇਆ। ਤਾਂ ਇੱਥੋਂ ਤੁਸੀਂ ਇੱਕ ਟੀਮ ਵਰਕ ਨੂੰ ਵੀ ਸਿੱਖਿਆ, ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ, ਆਪੋ ਆਪਣੀ ਲਿਮਿਟ ਦੇ ਵਿੱਚ ਰਹਿ ਕੇ, ਮਤਲਬ ਕਿ ਮੈਨੂੰ ਸ਼ਬਦਾਂ ਨਾਲ ਬਿਆਨ ਕਰਨਾ ਔਖਾ ਵੀ ਤੁਸੀਂ ਕਿੰਨਾ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਹੋ। ਇਹੋ ਜਿਹੇ ਕੈਂਪ ਜਿੱਥੇ ਮੈਨੂੰ ਸਕੂਲ ਵੜਦੇ ਹੀ, ਮਤਲਬ ਸਕੂਲ ਦਾ ਮੁਹਾਂਦਰਾ ਹੀ ਐਦਾਂ ਲੱਗਿਆ ਜਿੱਦਾਂ ਕੋਈ ਮੈਨੂੰ ਨਵਾਂ ਨਵਾਂ ਪਨ ਲੱਗ ਰਿਹਾ ਸੀ ਸਕੂਲ ਦੇ ਵਿੱਚ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੰਨੀ ਮਿਹਨਤ ਕਰਨ ਦੇ ਲਈ ਸਰਦੀ ਦੇ ਵਿੱਚ ਔਰ ਇੰਨੇ ਸੋਹਣੇ ਢੰਗ ਦੇ ਨਾਲ ਤੁਸੀਂ ਸਾਰੇ ਕੈਂਪ ਨੂੰ ਸੰਪੂਰਨ ਕੀਤਾ, ਤਾਂ ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਔਰ ਸਟਾਫ ਨੂੰ ਵੀ ਇਹ ਬੇਨਤੀ ਕਰਦਾ ਵੀ ਅੱਗੇ ਤੋਂ ਇਦਾਂ ਦੇ ਕੈਂਪ ਹੈ ਜਿਹੜੇ ਆਪਾਂ ਛੋਟੇ ਛੋਟੇ 2-2, 4-4 ਮਹੀਨਿਆਂ ਦੇ ਗੈਪ ਨਾਲ ਹੋਰ ਆਪਾਂ ਲਗਾਉਂਦੇ ਰਹੀਏ।